ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ। ਪੰਜਾਬ ਦੇ ਵਿੱਚ ਜਿਹੜਾ ਇੱਕ ਮੁੱਦਾ ਗਰਮਾਇਆ ਹੋਇਆ ਹਿਮਾਚਲ ਪ੍ਰਦੇਸ਼ ਨੂੰ ਲੈ ਕੇ, ਜਿਹੜੇ ਪੰਜਾਬ ਦੇ ਨੌਜਵਾਨ ਮਨੀਕਰਨ ਸਾਹਿਬ ਜਾਂਦੇ ਨੇ ਉੱਥੇ ਮੱਥਾ ਟੇਕਣ ਦੇ ਲਈ, ਉਹਨਾਂ ਦੇ ਜਿਹੜੇ ਮੋਟਰਸਾਈਕਲਾਂ ਦੇ ਉੱਪਰ ਜਿਹੜੇ ਝੰਡੇ ਲੱਗੇ ਹੁੰਦੇ ਨੇ, ਸਥਾਨਕ ਲੋਕਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਦਾ ਵਿਰੋਧ ਕੀਤਾ ਜਾਂਦਾ, ਵੱਡੇ ਗਿਣਤੀ ਦੇ ਵਿੱਚ ਚਲਾਨ ਕੱਟੇ ਜਾਂਦੇ ਨੇ ਤੇ ਉਹਨਾਂ ਦੇ ਨਿਸ਼ਾਨ ਸਾਹਿਬ ਜੋ ਹੈ ਪਾੜੇ ਜਾਂਦੇ ਨੇ, ਜੋ ਸਟਿੱਕਰ ਆ ਭਿੰਡਰਾਂਵਾਲਾ ਦੇ ਲੱਗੇ ਉਹ ਪਾੜੇ ਜਾਂਦੇ ਨੇ। ਇਸ ਦਾ ਜਿਹੜਾ ਵਿਰੋਧ ਅ, ਕਰ ਰਹੇ ਨੇ ਅ, ਪੰਜਾਬ ਦੇ ਨੌਜਵਾਨ ਅਤੇ ਜਿਸ ਨਾਲ ਕਿਤੇ ਨਾ ਕਿਤੇ ਪੰਜਾਬ ਵਿੱਚ ਸ਼ਾਂਤੀ ਦਾ ਮਾਹੌਲ ਵੀ ਜਿਹੜਾ ਪੈਦਾ ਹੋ ਸਕਦਾ। ਇਸ ਦੇ ਬਾਰੇ ਵਿਚਾਰ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਨੀ ਫੱਤਣਵਾਲਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਤੁਸੀਂ ਅ, ਛੋਟੇ ਵੀਰ ਜਿਹੜਾ ਸਵਾਲ ਕੀਤਾ ਹੈ, ਇਹ ਬੜਾ ਕੰਟਰੋਵਰਸੀ ਵਾਲਾ ਹੈ। ਇਹੋ ਜਿਹਾ ਵਿਵਾਦਪੂਰਨ ਜਿਹੜਾ ਤੁਹਾਡੇ ਵੱਲੋਂ ਸਵਾਲ ਆ ਕਿ ਜਿਹੜਾ ਹਿੰਦੁਸਤਾਨ, ਇਹ ਭਾਰਤ ਦੇਸ਼ ਆ, ਇਹ ਵੱਖ-ਵੱਖ ਫੁੱਲਾਂ ਤੋਂ ਬਣਿਆ ਵਾ, ਇੱਕ ਗੁਲਦਸਤੇ ਦੇ ਵਾਂਗ ਆ। ਔਰ ਸਾਡੇ ਸਿੱਖ ਕੌਮ ਦੇ ਜਿਹੜੇ ਗੁਰੂ ਆ, ਸਾਡੇ ਗੁਰੂਆਂ ਨੇ ਤਾਂ ਇਹੀ ਉਪਦੇਸ਼ ਦਿੱਤਾ ਹੈ ਕਿ ਹਰ ਧਰਮ ਦਾ ਸਤਿਕਾਰ ਕਰਨਾ ਹੈ, ਗਊ ਗਰੀਬ ਦੀ ਰੱਖਿਆ ਕਰਨੀ ਆ, ਦੀਨ ਦੁਖੀ ਦੀ ਸੇਵਾ ਕਰਨੀ ਆ, ਲੋੜ ਵੇਲੇ ਉਹਦੀ ਮਦਦ ਕਰਨੀ ਆ। ਇਹ ਘਟਨਾ ਹੋਈ ਹੈ, ਮੈਨੂੰ ਬਹੁਤਾ ਡਿਟੇਲ ਦੇ ਵਿੱਚ ਇਹ ਗੱਲ ਪਤਾ ਨਹੀਂ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਧਾਰਮਿਕ ਸਥਾਨ ਤੇ ਚਾਹੇ ਤਾਂ ਕੋਈ ਸਿੱਖ ਭਰਾ ਜਾਂਦੇ ਆ, ਚਾਹੇ ਹਿੰਦੂ ਭਰਾ, ਚਾਹੇ ਮੁਸਲਮਾਨ, ਚਾਹੇ ਕ੍ਰਿਸਚਨ, ਸਾਰੇ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿਣ। ਔਰ ਮੈਂ ਤਾਂ ਪੰਜਾਬ ਦੇ ਵਿੱਚ ਵੇਖਿਆ, ਚਾਹੇ ਹਿੰਦੂਆਂ ਦਾ ਕੋਈ ਤਿਉਹਾਰ ਆਵੇ, ਸਾਡੇ ਸਿੱਖ ਨੌਜਵਾਨ ਆਗੂ ਉਸ ਵੇਲੇ ਵੀ ਲੰਗਰ ਲਾਉਂਦੇ ਆ। ਉਸ ਵੇਲੇ ਵੀ ਕੋਈ ਰਾਹਗੀਰ ਜਿਹੜਾ ਕੋਈ ਕੋਈ ਰਾਜਸਥਾਨ ਕੋਈ ਪੈਦਲ ਯਾਤਰਾ ਤੇ ਜਾਂਦੇ ਆ, ਉਹਨਾਂ ਨੂੰ ਵੀ ਸੱਚਾ ਮਾਰਗ ਦੱਸਦੇ ਆ, ਲੰਘਦੇ ਟੱਪਦੇ ਨੂੰ ਕੋਈ ਲੰਗਰ ਛਕਾਉਣਾ, ਚਾਹ ਪ੍ਰਸ਼ਾਦਾ ਛਕਾਉਣਾ, ਉਹ ਸੇਵਾ ਕਰਦੇ ਆ। ਸੋ ਸਾਡਾ ਤਾਂ ਇਹ ਵਿਰਸਾ ਹੀ ਹੈ ਨਹੀਂ ਲੜਾਈ ਵਾਲਾ। ਇਹ ਸਹੀ ਗੱਲ ਤਾਂ ਉੱਥੋਂ ਦੀ ਜਿਹੜੀ ਕੋਈ ਪੁਲਿਸ ਪ੍ਰਸ਼ਾਸਨ ਆ ਜਾਂ ਉੱਥੋਂ ਦੇ ਲੋਕ ਆ, ਇਹ ਦੱਸ ਸਕਦੇ ਆ। ਮੈਨੂੰ ਨਹੀਂ ਲੱਗਦਾ ਜਿਹੜਾ ਕੋਈ ਸਾਡਾ ਨੌਜਵਾਨ ਸਿੱਖ ਆਗੂ ਜਾਂ ਸਿੱਖ ਨੌਜਵਾਨ ਕੋਈ ਯੂਥ ਵਾਲੇ ਮੇਰੇ ਵੀਰ ਕੋਈ ਜਿਹੜੇ ਧਾਰਮਿਕ ਸਥਾਨ ਤੇ ਜਾਂਦੇ ਕਿ ਉਹ ਲੜਨ ਜਾਂਦੇ। ਉਹ ਲੜਨ ਨਹੀਂ ਜਾਂਦੇ, ਉਹ ਤਾਂ ਪਹਿਲਾਂ ਹੀ ਆਪਦੇ ਹਿਰਦੇ ਦੇ ਵਿੱਚ ਆਪਦੇ ਗੁਰੂ ਦਾ ਸਤਿਕਾਰ ਪਿਆਰ ਲੈ ਕੇ ਜਾਂਦੇ ਆ ਔਰ ਪਿਆਰ ਵੰਡਣ ਲਈ ਜਾਂਦੇ ਆ। ਇਹ ਅਸਲੀਅਤ ਉੱਥੋਂ ਦਾ ਹੀ ਪਤਾ ਲੱਗ ਸਕਦਾ ਕੋਈ ਪੁਲਿਸ ਵਾਲਿਆਂ ਤੋਂ ਜਾਂ ਆਸੇ-ਪਾਸੇ ਵਾਲਿਆਂ ਤੋਂ ਜਾਂ ਜਿਹੜੇ ਉਹ ਵੀਰਾਂ ਦੇ ਨਾਲ ਉੱਥੇ ਘਟਨਾ ਹੋਈ ਆ ਕਿ ਸੱਚਾਈ ਕੀ ਆ। ਸੋ ਮੈਂ ਤਾਂ ਇਹੀ ਕਹੂੰਗਾ, ਸਾਰੇ ਧਰਮ ਆਪਸ ਵਿੱਚ ਮਿਲ ਜੁਲ ਕੇ ਰਹਿਣ, ਇਹੋ ਜਿਹਾ ਵਿਵਾਦ ਇਹ ਵਧਣਾ ਨਹੀਂ ਚਾਹੀਦਾਗਾ।
ਤੇ ਸਥਾਨਕ ਪੁਲਿਸ ਤੇ ਪ੍ਰਸ਼ਾਸਨ ਦਾ ਕਹਿਣਾ ਨੌਜਵਾਨਾਂ ਵੱਲੋਂ ਜਿਹੜੀ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਪਰ ਇਹੋ ਜਿਹੀ ਕੋਈ ਵੀਡੀਓ ਸਾਹਮਣੇ ਨਹੀਂ ਆਈ ਜਿਸ ਵਿੱਚ ਪੰਜਾਬ ਦੇ ਕੁਝ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਹੋਣ। ਵੀਡੀਓਜ਼ ਤਾਂ ਆ ਰਹੀਆਂ ਵੀ ਉਹਨਾਂ ਦੇ ਜਿਹੜੇ ਝੰਡੇ ਪਾੜੇ ਜਾ ਰਹੇ ਨੇ।
ਮੈਂ ਜਿਹੜੇ ਖੰਡਾ ਸਾਹਿਬ ਵਾਲੇ ਝੰਡੇ ਆ ਜਾਂ ਕੇਸਰੀ ਨਿਸ਼ਾਨ ਆ ਸਾਡਾ, ਅਗਰ ਉਹ ਪਾੜੇ ਆ, ਜਿਹੜੀ ਮੀਡੀਆ ਦੇ ਵਿੱਚ ਖਬਰ ਵੀ ਆਈ ਆ ਔਰ ਨੌਜਵਾਨ ਵੀ ਉਹ ਦੱਸ ਰਹੇ ਆ, ਤਾਂ ਮੈਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਦੀ ਨਿਖੇਧੀ ਕਰਦਾ ਔਰ ਉੱਥੋਂ ਦੇ ਪ੍ਰਸ਼ਾਸਨ ਨੂੰ, ਉੱਥੋਂ ਦੀ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਇਸ ਕੰਮ ਨੂੰ ਉੱਥੇ ਹੀ ਠੱਪ ਕਰ ਲਿਆ ਜਾਵੇ। ਜਿਹੜੇ ਵੀ ਹੁੱਲੜਬਾਜੀ ਵਾਲੇ ਉੱਥੋਂ ਵਾਲਿਆਂ ਨੇ ਸਾਡੇ ਨੌਜਵਾਨਾਂ ਦੇ ਝੰਡੇ ਪਾੜੇ ਆ, ਉਹਨਾਂ ਨੂੰ ਸਜ਼ਾ ਦੇ ਕੇ।
ਜਿਹੜਾ ਹਿਮਾਚਲ ਹੈ ਜੀ, ਟੂਰਿਜ਼ਮ ਪਲੇਸ ਹੈ ਇੱਕ। ਕੱਲ ਐਮਪੀ ਜਿਹੜੇ ਹੈਗੇ ਆ ਸਰਬਜੀਤ ਖਾਲਸਾ ਫਰੀਦਕੋਟ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਇਸ ਸੰਬੰਧ ਦੇ ਵਿੱਚ। ਉਹਨਾਂ ਨੇ ਕਿਹਾ ਵੀ ਹਿਮਾਚਲ ਜਾਣਾ ਹੀ ਬੰਦ ਕਰ ਦਿਓ, ਹਿਮਾਚਲ ਜਾਣਾ ਬੰਦ ਕਰ ਦੋਗੇ, ਉਹਨਾਂ ਦੀ ਆਰਥਿਕਤਾ ਤੇ ਸੰਕਟ ਪੈਦਾ ਹੋਏਗਾ, ਫਿਰ ਉਹ ਆਪਣੇ ਆਪ ਆਪਣੇ ਇਸ ਰਾਹ ਦੇ ਵਿੱਚ ਵਾਪਸ ਆ ਜਾਣਗੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਉਹਨਾਂ ਦਾ ਆਪਦਾ ਨਿੱਜੀ ਬਿਆਨ ਹੋ ਸਕਦਾ। ਮੇਰਾ ਖਿਆਲ ਤਾਂ ਨਾ ਕਿਸੇ ਨੇ ਕਿਤੇ ਜਾਣਾ ਬੰਦ ਕਰਨਾ, ਕਿਉਂਕਿ ਆਪਾਂ ਸਾਰੇ ਇੱਕੋ ਮੁਲਕ ਦੇ ਵਾਸੀ ਹਾਂ। ਕੱਲ ਨੂੰ ਆਪਾਂ ਕਹਿ ਦਈਏ ਦਿੱਲੀ ਜਾਣਾ ਬੰਦ ਕਰ ਦਿਓ, ਪੰਜਾਬ ਵਾਸੀਆਂ ਨੇ ਦਿੱਲੀ ਏਅਰਪੋਰਟ ਤੇ ਵੀ ਬਾਹਰਲੇ ਮੁਲਕਾਂ ਲਈ ਜਾਣਾ, ਸਾਡੇ ਨੌਜਵਾਨ ਜਿਹੜੇ ਉੱਧਰ ਬਾਹਰ ਵਿਦੇਸ਼ਾਂ 'ਚ ਰਹਿੰਦੇ ਉਹਨਾਂ ਨੇ ਵੀ ਦਿੱਲੀੋਂ ਵਾਪਸ ਆਉਣਾ ਹੈ। ਪੰਜਾਬ ਦੇ ਵਿੱਚ ਕੋਈ ਬਹੁਤਾ ਵੱਡਾ ਕੋਈ ਹਸਪਤਾਲ ਹੈ ਨਹੀਂ, ਪਰਮਾਤਮਾ ਨਾ ਕਰੇ ਕਿਸੇ ਦੇ ਮਰੀਜ਼ ਨੂੰ ਕੋਈ ਲੋੜ ਪੈ ਜੇ ਚੰਗੇ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੀ, ਤੇ ਉਹਨੂੰ ਵੀ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਜਾ ਕੇ ਇਲਾਜ ਕਰਾਉਣਾ ਪੈਣਾ। ਸੋ ਸਾਡੀਆਂ ਜਿਹੜੀਆਂ ਜੜ੍ਹਾਂ, ਸਾਡੀਆਂ ਰਿਸ਼ਤੇਦਾਰੀਆਂ ਜਿਹੜੀਆਂ ਯੂਪੀ 'ਚ ਵੀ ਹੈਗੀਆਂ ਸਭ ਦੀਆਂ ਹੀ, ਹਰ ਚੌਥੇ ਘਰ ਦੀ ਰਿਸ਼ਤੇਦਾਰੀ ਕੋਈ ਹਰਿਆਣੇ 'ਚ ਆ, ਕੋਈ ਰਾਜਸਥਾਨ 'ਚ ਆ। ਸੋ ਆਪਾਂ ਇਹ ਗੱਲ ਕਹਿ ਦੇਣੀ ਕਿ ਆਪਾਂ ਜਾਣਾ ਹੀ ਬੰਦ ਕਰ ਦਈਏ, ਇਸ ਮਸਲੇ ਦਾ ਇਹ ਹੱਲ ਹੈ ਨਹੀਂ ਕਿ ਆਪਾਂ ਉਸ ਸੂਬੇ ਦਾ ਹੀ ਬਾਈਕਾਟ ਕਰ ਦਈਏ। ਹਾਲਾਂਕਿ ਉੱਥੋਂ ਦੇ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਉੱਥੋਂ ਵਾਲੇ ਮੁੱਖ ਮੰਤਰੀ ਨੂੰ ਆਪਸ ਵਿੱਚ ਮਿਲ ਬੈਠ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ, ਤਾਂ ਕਿ ਜਿਹੜੇ ਪਰਿਵਾਰ ਸਾਡੇ ਗਰਮੀਆਂ 'ਚ ਵੀ ਛੁੱਟੀਆਂ ਬਿਤਾਉਣ ਲਈ ਜਾਂਦੇ ਆ, ਸਾਡੇ ਧਾਰਮਿਕ ਸਥਾਨ ਵੀ ਉੱਥੇ ਹੈਗੇ ਆ, ਚਾਹੇ ਇਕੱਲੇ ਹਿੰਦੁਸਤਾਨ 'ਚ ਹੀ ਨਹੀਂ, ਸਾਡੇ ਧਾਰਮਿਕ ਸਥਾਨ ਤਾਂ ਪਾਕਿਸਤਾਨ ਦੇ ਵਿੱਚ ਬਹੁਤ ਹੈਗੇ ਆ। ਸੋ ਐਂ ਆਉਣਾ ਜਾਣਾ ਨਹੀਂ ਛੱਡਿਆ ਜਾਂਦਾ ਹੁੰਦਾ, ਇਹਨਾਂ ਮਸਲਿਆਂ ਦੇ ਹੱਲ ਨਿਕਲਦੇ, ਸੋ ਆਪਸ ਵਿੱਚ ਮਿਲ ਬੈਠ ਕੇ ਇਹ ਹੱਲ ਕੱਢਣਾ ਚਾਹੀਦਾ।
ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹਨਾਂ ਨੇ ਵੀ ਇਸ ਜਿਹੜੀ ਘਟਨਾ ਨੂੰ ਜਿਹੜਾ ਨਿੰਦਣਯੋਗ ਦੱਸਿਆ ਤੇ ਉਹਨਾਂ ਨੇ ਸਰਕਾਰ ਨੂੰ ਇਸ ਵਿੱਚ ਦਖਲ ਦੇਣ ਦੀ ਜਿਹੜੀ ਅਪੀਲ ਕੀਤੀ ਹੈ। ਇਸ ਬਾਰੇ ਤੁਸੀਂ ਕੀ ਕਹਿਣਾ?
ਬਿਲਕੁਲ ਬਿਲਕੁਲ, ਸ਼੍ਰੋਮਣੀ ਕਮੇਟੀ ਨੇ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਕੇ ਹਟਿਆ ਕਿ ਇਹਦੇ ਵਿੱਚ ਸਰਕਾਰਾਂ ਨੂੰ ਦਖਲ ਦੇ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ। ਸ਼੍ਰੋਮਣੀ ਕਮੇਟੀ ਨੇ ਇਹ ਸਹੀ ਫੈਸਲਾ ਲਿਆ।
ਹਿਮਾਚਲ ਪ੍ਰਦੇਸ਼ ਨਾਲ ਕੋਈ ਨਾ ਕੋਈ ਜਿਹੜਾ ਆਪਣਾ ਹੁੰਦਾ ਰਹਿੰਦਾ ਵਿਵਾਦ ਜੁੜਦਾ ਰਹਿੰਦਾ। ਪਹਿਲਾਂ ਪਾਣੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਰੋਇਲਟੀ ਲਾਉਣ ਦੀ ਜਿਹੜੀ ਗੱਲ ਵੀ ਕਹੀ ਸੀ ਪਾਣੀਆਂ ਦੇ ਮੁੱਦੇ ਤੇ। ਫਿਰ ਕੰਗਨਾ ਰਣੌਤ ਨੇ ਜਿਹੜਾ ਕੁਝ ਨੌਜਵਾਨਾਂ ਨੂੰ ਜਿਹੜਾ ਨਸ਼ੇੜੀ ਕਹਿ ਕੇ, ਜਿਹੜਾ ਪੰਜਾਬ ਨੂੰ ਨਸ਼ੇੜੀ ਕਹਿ ਕੇ ਵੀ ਕਿਹਾ ਸੀ। ਹੁਣ ਇਸ ਤੋਂ ਬਾਅਦ ਇਸ ਤਰ੍ਹਾਂ ਦੀ ਘਟਨਾ, ਜਿਹੜੇ ਪੰਜਾਬ ਦੇ ਦੂਜੇ ਰਾਜ ਸੂਬੇ ਆ, ਗੁਆਂਢੀ ਸੂਬੇ ਆ, ਉਹਨਾਂ 'ਚ ਸਰਕਾਰਾਂ ਹੋਰ ਪਾਰਟੀ ਦੀਆਂ ਹੋਣ ਕਾਰਨ ਕਿਤੇ ਇਹ ਮਸਲੇ ਤਾਂ ਨਹੀਂ ਚੱਲ ਰਹੇ?
ਦੇਖੋ, ਜਿਹੜੀ ਫਿਲਮ ਐਕਟਰੈਸ ਦਾ ਤੁਸੀਂ ਨਾਂ ਲਿਆ, ਮੈਂ ਉਹਦੇ ਬਾਰੇ ਪਹਿਲਾਂ ਹੀ ਕਹਿ ਚੁੱਕਿਆ ਤੇ ਮੇਰੀ ਪਿਛਲੀ ਇੰਟਰਵਿਊ 'ਚ ਵੀ ਮੈਂ ਉਹਦਾ ਮੁਕੰਮਲ ਬਾਈਕਾਟ ਕੀਤਾ ਸੀ। ਗਾਂਹ ਤੋਂ ਵੀ ਮੇਰਾ ਬਾਈਕਾਟ ਹੈ ਜਿੰਨਾ ਚਿਰ ਉਹ ਸਿੱਖ ਕੌਮ ਤੋਂ ਸਾਡੇ ਬਾਰੇ ਅਪਸ਼ਬਦ ਕਹੇ, ਸਾਡੀ ਕੌਮ ਬਾਰੇ, ਜਿੰਨਾ ਚਿਰ ਮਾਫੀ ਨਹੀਂ ਮੰਗ ਲੈਂਦੀ ਔਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੀ ਸਮੁੱਚੇ ਸਿੱਖ ਕੌਮ ਤੋਂ, ਸਮੁੱਚੇ ਸਿੱਖ ਜਗਤ ਤੋਂ ਔਰ ਖਾਸ ਕਰਕੇ ਸਾਡੇ ਕਿਸਾਨ ਬੀਬੀਆਂ ਤੋਂ, ਕਿਸਾਨ ਭਰਾਵਾਂ ਤੋਂ। ਜਿਹੜਾ ਪਾਣੀਆਂ ਦਾ ਮੁੱਦਾ, ਹੋਰ ਮੁੱਦੇ ਆ, ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਦੋਨੋਂ ਸੂਬਿਆਂ ਦੀਆਂ ਸਰਕਾਰਾਂ ਔਰ ਵਿੱਚ ਕੇਂਦਰ ਸਰਕਾਰ, ਸਾਰਿਆਂ ਨੂੰ ਮਿਲ ਬੈਠ ਕੇ ਇਹਨਾਂ ਚੀਜ਼ਾਂ ਦਾ ਜਲਦੀ ਹੱਲ ਕੱਢਣਾ ਚਾਹੀਦਾ।
ਇੱਕ ਮੋਟਰਸਾਈਕਲਾਂ ਤੇ ਜਿਹੜੇ ਵੱਡੇ ਵੱਡੇ ਝੰਡੇ ਲਾ ਕੇ ਨੌਜਵਾਨ ਜਾਂਦੇ ਆ, ਕਿੰਨਾ ਕੁ ਜਾਇਜ਼ ਸਮਝਦੇ ਹੋ ਇਹਨਾਂ ਨੂੰ?
ਦੇਖੋ, ਮੈਂ ਜੇ ਕੋਈ ਆਪਦੇ ਧਰਮ ਨੂੰ ਮੰਨਦਾ ਹੈ ਤੇ ਕੋਈ ਸ਼ਾਂਤੀਪੂਰਨ ਤਰੀਕੇ ਨਾਲ ਉਹ ਆਪਦਾ ਜਾ ਰਿਹਾ ਆਪਦੇ ਧਾਰਮਿਕ ਸਥਾਨ ਤੇ, ਰਾਜਸਥਾਨ 'ਚ ਲੋਕ ਜਾਂਦੇ ਆ, ਅਯੋਧਿਆ ਜਾਂਦੇ ਆ, ਗੁਜਰਾਤ ਜਾਂਦੇ ਆ, ਕਿਸੇ ਬਾਰੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ ਤੇ ਸਾਡੀ ਕੌਮ ਬਾਰੇ ਕਿਉਂ ਕਿੰਤੂ ਪਰੰਤੂ ਆ? ਜਾਇਜ਼ ਆ, ਕੋਈ ਝੰਡੇ ਲਾਉਣ ਨਾਲ ਕੋਈ ਇਹਦੇ 'ਚ ਮੇਰਾ ਖਿਆਲ ਤਾਂ ਨਹੀਂ ਕੋਈ ਖਰਾਬੀ ਆ। ਹਰ ਇੱਕ ਨੂੰ ਆਪਦਾ ਆਪਦੇ ਜਿਹੜੇ ਐਕਸਪ੍ਰੈਸ਼ਨਸ, ਆਪਦੇ ਧਰਮ ਪ੍ਰਤੀ ਪਿਆਰ ਆ, ਅਥਾਹ ਸ਼ਰਧਾ, ਉਹਨੂੰ ਉਜਾਗਰ ਕਰਨ 'ਚ ਕੋਈ ਕਿੰਤੂ ਪਰੰਤੂ ਕਿਸੇ ਹੋਰ ਧਰਮ ਨੂੰ ਹੋਣਾ ਨਹੀਂ ਚਾਹੀਦਾ ਗਾ। ਨਾਲੇ ਸਾਡੀ ਤਾਂ ਉਹ ਕੌਮ ਆ ਕਿ ਸਾਡੇ ਨੌਵੇਂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਵਾਰਤਾ ਹਿੰਦੂ ਕੌਮ ਪਿੱਛੇ, ਤੇ ਜੋ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੀਆਂ, ਸਰਬੰਸ ਵਾਰਤਾ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਸੋ ਸਾਡਾ ਤਾਂ ਸਤਿਕਾਰ ਹਰ ਧਰਮ ਨੂੰ ਕਰਨਾ ਚਾਹੀਦਾ ਕਿ ਅਸੀਂ ਤਾਂ ਦੂਜਿਆਂ ਲਈ ਬਣੇ ਆ।
ਤੋ ਬਿਲਕੁਲ, ਇੱਕ ਜਿਹੜੀ ਆਖਰੀ ਸਵਾਲ ਜਿਹੜਾ ਇਹ ਆ, ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ? ਕਿਉਂਕਿ ਅੱਜ ਦੀ ਜਿਹੜੀ ਘਟਨਾ ਵੇਖੀ ਜਾਵੇ, ਜਿਹੜੀਆਂ ਹਿਮਾਚਲ ਪ੍ਰਦੇਸ਼ ਤੋਂ ਬੱਸਾਂ ਆਉਂਦੀਆਂ ਤਾਂ ਉਹਨਾਂ ਤੇ ਕਿਤੇ ਸਟਿੱਕਰ ਲਗਾਏ ਜਾ ਰਹੇ ਨੇ ਭਿੰਡਰਾਂਵਾਲਾ ਦੇ, ਤੇ ਜੇ ਇਸ ਤਰ੍ਹਾਂ ਚੱਲਦਾ ਰਿਹਾ ਦੋਵਾਂ ਪ੍ਰਦੇਸ਼ਾਂ ਦੇ ਵਿੱਚ ਜਿਹੜੀ ਸ਼ਾਂਤੀ, ਜਿਹੜੀ ਅਰਾਜਕਤਾ ਜਿਹੜੀ ਫੈਲ ਸਕਦੀ ਹੈ।
ਮੈਂ ਤਾਂ ਹੱਥ ਜੋੜ ਕੇ ਸਾਰੇ ਧਰਮਾਂ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਕਿ ਆਪਸ ਵਿੱਚ ਮਿਲ ਕੇ ਰਹੋ, ਆਪਸ ਵਿੱਚ ਪਿਆਰ ਭਾਈਚਾਰਾ ਬਣਾਈ ਰੱਖੋ, ਹਰ ਇੱਕ ਧਰਮ ਦਾ ਆਪਾਂ ਇੱਕ ਦੂਜੇ ਦਾ ਸਤਿਕਾਰ ਕਰੀਏ, ਆਪਾਂ ਆਪਣੇ ਮਾਂ-ਬਾਪ ਦੀ ਸੇਵਾ ਕਰੀਏ, ਆਪਾਂ ਆਪਣੇ ਧਰਮ ਪ੍ਰਤੀ ਵੀ ਵਫਾਦਾਰ ਰਹੀਏ। ਸੋ ਮੈਂ ਇਸ ਤੋਂ ਜ਼ਿਆਦਾ ਨਹੀਂ ਕੁਝ ਕਹਿਣਾ ਚਾਹੁੰਦਾ।
ਸੋ ਸਾਡੇ ਨਾਲ ਇਹ ਮੌਜੂਦ ਸਨ ਹਨੀ ਫੱਤਣਵਾਲਾ ਜੀ, ਜਿਨ੍ਹਾਂ ਨੇ ਇਸ ਵਿਸ਼ੇ ਦੇ ਵਿੱਚ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਦਿਓ। ਜਸਪ੍ਰੀਤ ਸਿੰਘ ਦੀ ਇਹ ਰਿਪੋਰਟ। ਧੰਨਵਾਦ।